ਹਾਂਜੀ, ਮਾਰਕੀਟ ਕਦੋਂ ਉੱਪਰ ਜਾਂਦੀ ਹੈ ਅਤੇ ਕਦੋਂ ਡਾਊਨ ਆਉਂਦੀ ਹੈ, ਅੱਜ ਤੁਹਾਨੂੰ ਦੱਸਾਂਗੇ। ਮਾਰਕੀਟ ਕਿਸ ਤਰ੍ਹਾਂ ਕੰਮ ਕਰਦੀ ਹੈ, chart ਕਿਸ ਤਰ੍ਹਾਂ ਕੰਮ ਕਰਦਾ ਹੈ। ਸਿਰਫ chart ਨੂੰ ਸਮਝਣ ਦੀ ਲੋੜ ਹੈ। ਸਾਰਾ ਫਿਬੋਨਾਚੀ ਦਾ ਕੰਮ ਹੈ ਇਹਦੇ ਵਿੱਚ। ਇਹ ਹਾਈ ਲਵਾਂਗੇ ਆਪਾਂ, ਆਹ ਲੋ ਲਵਾਂਗੇ, ਜਿੱਥਾ ਇਹਦਾ ਲੋ ਹੈ, ਜਿੱਥੇ ਤੱਕ ਲੋ ਹੈ। ਇਹ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦੱਸਿਆ ਪੰਜਾਹ ਪਰਸੈਂਟ ਮਾਰਕੀਟ ਕੰਮ ਕਰਦੀ ਹੈ। ਜਦੋਂ ਵੀ ਮਾਰਕੀਟ ਹਾਈ ਲੋ ਬਣਾ ਕੇ ਉੱਪਰ ਨੂੰ ਜਾਂਦੀ ਹੈ, ਉੱਪਰ ਨੂੰ ਜਾਂਦੀ ਹੈ, ਉਹਨੂੰ ਹਾਈ ਤੱਕ ਆ ਉਹਨੂੰ ਪੰਜਾਹ ਪਰਸੈਂਟ ਤੱਕ ਜਾਣ ਦੇਣਾ। ਆਪਾਂ ਇਹਨੂੰ ਮਾਰਕ ਲਾ ਲਵਾਂਗੇ। ਹਾਈ ਦਾ ਮਾਰਕ ਇਹ ਹੋ ਗਿਆ, ਹਾਈ ਦਾ ਮਾਰਕ ਇਹ ਹੋ ਗਿਆ, ਲੋ ਦਾ, ਅਤੇ ਜ਼ੀਰੋ ਪੁਆਇੰਟ ਪੰਜ ਤੱਕ ਫਿਬੋਨਾਚੀ ਦਾ ਨਿਸ਼ਾਨ ਲਾਵਾਂਗੇ ਇੱਕ। ਹਾਂਜੀ, ਇਹ ਮਾਰਕੀਟ ਕੱਲ੍ਹ ਇੱਥੋਂ ਓਪਨ ਹੋਈ ਸੀ ਅਤੇ ਜਦੋਂ ਵੀ ਮਾਰਕੀਟ ਹਾਫ ਦੇ ਥੱਲੇ ਸ ਓਪਨ ਹੁੰਦੀ ਹੈ, ਇਹਨੂੰ ਹਾਫ ਨੂੰ ਟੱਚ ਕਰਕੇ ਅਤੇ ਡਾਊਨ ਆਉਣਾ ਹੀ ਹੁੰਦਾ। ਮੇਰੀ ਪਿਛਲੀ ਵੀਡੀਓ ਦੇ ਵਿੱਚ ਵੀ ਤੁਸੀਂ ਵੇਖ ਹੀ ਸਕਦੇ ਜੀ। ਆਹ ਅਤੇ ਆਹ ਵੇਖੋ, ਅਤੇ ਕੱਲ੍ਹ ਇਸ ਨੇ ਟੱਚ ਕਰ ਦਿੱਤਾ ਸੀ ਅਤੇ ਇਹ ਕਰਕੇ ਇਹਦਾ ਉੱਪਰਲਾ ਟਾਰਗੇਟ ਪੂਰਾ ਹੋ ਗਿਆ। ਹੁਣ ਥੱਲੇ ਅੱਜ ਥੱਲੇ ਓਪਨ ਹੋਈ ਹੈ, ਥੱਲੇ ਓਪਨ ਹੋਈ ਹੈ। ਆਹ ਜਿਹੜਾ ਡਾਊਨ ਵਾਲਾ ਨਿਸ਼ਾਨ ਹੈ ਪਿਛਲਾ, ਇਹਦੇ ਅੰਦਰ ਚਾਲੂ ਹੋ ਕੇ ਆਹ ਟਰੈਪ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਮਾਰਕੀਟ ਉੱਪਰ ਜਾ ਰਹੀ ਹੈ। ਹੁਣ ਆਪਾਂ ਇਸ ਦਾ ਅਗਲਾ ਹਾਈ ਲੋ ਇਹ ਦੱਸ ਦਿੰਦੇ ਨੂੰ, ਇੱਥੋਂ ਆਪਾਂ ਹਾਈ ਲਵਾਂਗੇ, ਇਹ ਸਵਾ ਲੋ ਲਵਾਂਗੇ। ਤੁਸੀਂ ਪਿਛਲਾ chart ਤੁਸੀਂ ਆਪ ਖੁਦ ਵੀ ਇਹਨੂੰ ਰੀਡਿੰਗ ਕਰ ਸਕਦੇ। ਹਮੇਸ਼ਾ ਹੀ ਮਾਰਕੀਟ ਇਸ ਤਰ੍ਹਾਂ ਕੰਮ ਕਰਦੀ ਹੈ। ਆਹ ਦੇਖੋ, ਜੇ ਤੁਹਾਨੂੰ ਮੇਰੀ ਵੀਡੀਓ ਸਹੀ ਲੱਗਦੀ ਹੋਵੇ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਜਿਹੜੀ ਮੈਂ ਹੋਰ ਵੀਡੀਓ ਬਣਾਵਾਂ ਤੁਹਾਡੇ ਤੱਕ ਪਹੁੰਚ ਸਕਣ। ਆਹ ਤੁਹਾਨੂੰ ਪਿਛਲਾ chart ਵੀ ਵਿਖਾਉਂਦੇ ਹਾਂ, ਪਿੱਛੇ ਮਾਰਕੀਟ ਨੇ ਕੀ ਕੀਤਾ। ਮਾਰਕੀਟ ਤੁਹਾਨੂੰ ਹਾਂਜੀ, ਆਹ ਤੁਹਾਨੂੰ ਥੋੜ੍ਹਾ ਬੈਕ ਟੈਸਟਿੰਗ ਕਰਕੇ ਵਿਖਾਉਂਦੇ ਹਾਂ। ਆਹ ਮੰਨ ਲਓ ਇਹਦਾ ਲੋ ਹੋ ਗਿਆ, ਆਹ ਹਾਈ ਹੋ ਗਿਆ। ਹੁਣ ਵੇਖਾਂਗੇ ਮਾਰਕੀਟ ਨੇ ਜ਼ੀਰੋ ਪੁਆਇੰਟ ਪੰਜ ਤੱਕ ਵਰਕ ਕੀਤਾ। ਆਹ ਵੇਖਿਓ, ਆਹ ਵਰਕ ਕੀਤਾ ਇਸ ਤੱਕ, ਠੀਕ ਹੈ। ਇਹ ਜਿਹੜਾ ਮੈਂ ਤੁਹਾਨੂੰ ਫਾਰਮੂਲਾ ਦੱਸਣ ਡਿਆ, ਇਹ ਲੋਕੀ ਲੱਖਾਂ ਰੁਪਈਏ ਲੈ ਕੇ ਫੇਰ ਦੱਸਦੇ ਆ, ਅਤੇ YouTube 'ਤੇ ਇਹਦੇ ਵਿੱਚ ਕੋਈ ਵੀਡੀਓ ਨਹੀਂ ਹੈਗੀ ਕਿਸੇ ਹੋਰ ਦੀ, ਕੋਈ ਸਹੀ ਤਰੀਕੇ ਨਾਲ ਦੱਸਦਾ ਨਹੀਂ ਕੋਈ ਵੀ, ਅਤੇ ਇਹ ਤੁਸੀਂ ਖੁਦ ਵੀ ਟੈਸਟ ਕਰ ਸਕਦੇ ਹੋ। ਆਹ ਦੇਖੋ, ਜ਼ੀਰੋ ਪੁਆਇੰਟ ਪੰਜ ਤੱਕ ਆਈ, ਥੋੜ੍ਹੀ ਬਹੁਤੀ ਉੱਪਰ ਨੀਚੇ ਹੋ ਸਕਦੀ, ਇੱਥੋਂ ਰਿਜੈਕਸ਼ਨ ਇਹਦਾ ਹੋਇਆ ਉੱਪਰ ਨੂੰ, ਠੀਕ ਹੈ। ਹੋਰ ਵੀ ਐਗਜਾਮਪਲ ਤੁਹਾਨੂੰ ਕੋਈ ਨਾ ਕੋਈ ਦੇ ਦਿੰਦੇ। ਹੁਣ ਮੰਨ ਲਓ ਆਹ ਹਾਈ ਹੈ, ਆਹ ਇਹਦਾ ਲੋ ਹੈ ਡਾਊਨ ਵਾਲਾ, ਆਹ ਇਹਦਾ ਲੋ ਹੋ ਗਿਆ। ਅਤੇ ਆਹ ਵੇਖਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਸਬਸਕ੍ਰਾਈਬ ਸਬਸਕ੍ਰਾਈਬਰ ਜ਼ਰੂਰ ਕਰਿਓ ਚੈਨਲ ਨੂੰ। ਆਹ ਦੇਖਿਓ, ਇਹਦਾ ਹਾਈ ਅਤੇ ਆਹ ਲੋ ਹੋ ਗਿਆ, ਜ਼ੀਰੋ ਪੁਆਇੰਟ ਪੰਜ ਵਾਲਾ ਹੋ ਗਿਆ। ਇੱਥੋਂ ਮਾਰਕੀਟ ਦੇਖੋ, ਇੱਥੋਂ ਮਾਰਕੀਟ ਡਾਊਨ ਆਈ, ਇੱਥੋਂ ਟੱਚ ਕਰਕੇ ਇਹ ਇੱਥੋਂ ਇੱਦਾਂ ਆ ਕੇ ਇੱਥੇ, ਚਲ ਮੰਨ ਲਓ ਇੱਥੋਂ ਤੱਕ ਆ ਗਈ ਮਾਰਕੀਟ, ਫਿਰ ਦੁਬਾਰਾ ਇੱਥੋਂ ਇੱਥੋਂ ਡਾਊਨ ਆਈ, ਫਿਰ ਇੱਥੇ ਟੱਚ ਕੀਤਾ ਇਹਨੇ ਉੱਪਰ, ਫਿਰ ਡਾਊਨ ਆਈ। ਮਾਰਕੀਟ ਇਸ ਤਰ੍ਹਾਂ ਹੀ ਕੰਮ ਕਰਦੀ ਹੈ ਮਾਰਕੀਟ। ਅਗਲਾ ਤੁਹਾਨੂੰ ਆਹ ਦਿਖਾ ਦਿੰਦੇ ਹਾਂ, ਆਹ ਵੇਖਿਓ, ਆਹ ਆਹ ਲੋ, ਆਹ ਹਾਈ, ਆਹ ਜੇ ਦੇਖੋ ਜ਼ੀਰੋ ਪੁਆਇੰਟ ਪੰਜ, ਆਹ ਗ੍ਰੀਨ ਜਿਹੜੀ ਲਾਈਨ ਇਹਦੀ ਦੇਖੋ, ਇੱਥੋਂ ਆਈ, ਇੱਥੋਂ ਟੱਚ ਕਰਕੇ ਇੱਥੋਂ ਕੋਈ ਟਾਈਮ ਬੁਲਾਇਆ, ਜਦੋਂ ਇਹ ਡਾਊਨ ਆਈ ਫਿਰ ਡਾਊਨ ਕਿੰਨੀ ਆਉਣਾ, ਡਾਊਨ ਡਾਊਨ ਦਾ ਵੀ ਤੁਹਾਨੂੰ ਦੱਸਦੇ ਹਾਂ ਵੀ ਡਾਊਨ ਕਿੰਨੀ ਆ ਸਕਦੀ ਮਾਰਕੀਟ। ਮਾਰਕੀਟ ਜਦੋਂ ਰੇਂਜ ਬਣਦੀ ਹੋਵੇ ਮਾਰਕੀਟ ਦੇ ਵਿੱਚ, ਮਾਰਕੀਟ ਇੱਥੋਂ ਆਪਾਂ ਫਿਬੋਨਾਚੀ ਲਾ ਕੇ ਇੱਥੇ ਜ਼ੀਰੋ ਪੁਆਇੰਟ ਪੰਜ ਰੱਖ ਸਕਦੇ ਹਾਂ ਸਿੱਧਾ ਇਸ ਤਰ੍ਹਾਂ ਉਲਟਾ। ਅਤੇ ਆਹ ਦੇਖੋ, ਮਾਰਕੀਟ ਇੱਥੇ ਤੱਕ ਆ ਗਈ, ਠੀਕ ਹੈ। ਇਸ ਤਰ੍ਹਾਂ ਮਾਰਕੀਟ ਕੰਮ ਕਰਦੀ ਹੈ, ਕੋਈ ਵੀ ਨਹੀਂ ਤੁਹਾਨੂੰ ਦੱਸ ਸਕਦਾ।